ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PUNJABI CHARDIKLA CHANNEL ਤੇ ਗੱਲ ਕਰਾਂਗੇ ਜੀ ਅਪ੍ਰੈਲ ਮਹੀਨੇ ਦੀ ਬੁਢਾਪਾ ਪੈਨਸ਼ਨ ਬਾਰੇ, ਕਦੋਂ ਆਊਗੀ ਤੇ ਕਿੰਨੀ ਆਊਗੀ, ਇਸ ਮਹੀਨੇ ਤੁਹਾਨੂੰ ਪੱਚੀ ਸੌ ਮਿਲੂਗੀ ਜਾਂ ਫਿਰ ਪੰਦਰਾਂ ਸੌ ਮਿਲੂਗੀ। ਸੋ ਬੁਢਾਪਾ, ਅਪਾਹਜ ਤੇ ਵਿਧਵਾ ਔਰਤਾਂ ਨੂੰ ਜਿਹੜੀ ਆ ਅਪ੍ਰੈਲ ਮਹੀਨੇ ਦੀ ਪੈਨਸ਼ਨ ਆ ਜਿਹੜੀ ਉਹ ਕਦੋਂ ਮਿਲਣ ਵਾਲੀ ਆ, ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਖਾਸ ਵੀਡੀਓ ਦੇ ਵਿੱਚ। ਸੋ ਵੀਡੀਓ ਦੇ ਨਾਲ ਅੰਤ ਤੱਕ ਜਿਹੜਾ ਤੁਸੀਂ ਬਣੇ ਰਹੋ ਤਾਂ ਕਿ ਸੰਪੂਰਨ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਬਿਲਕੁਲ ਵੀ ਕੱਟ ਨਾ ਕਰਿਓ, ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਕੱਟ ਕਰ ਦਿੰਦੇ ਹੋ ਤਾਂ ਜਾਣਕਾਰੀ ਤੁਹਾਡੇ ਤੱਕ ਨਹੀਂ ਪਹੁੰਚਦੀ। ਸੋ ਇਸ ਕਰਕੇ ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਨੂੰ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਅਪ੍ਰੈਲ ਮਹੀਨੇ ਦੀ ਪੈਨਸ਼ਨ ਆ ਉਹ ਕਦੋਂ ਆਉਣ ਵਾਲੀ ਆ, ਪਰ ਉਸ ਤੋਂ ਪਹਿਲਾਂ ਤੁਹਾਨੂੰ ਨਿੱਕੀ ਜਿਹੀ ਗੁਜ਼ਾਰਿਸ਼ ਬੇਨਤੀ ਕਰਦੇ ਹਾਂ ਕਿ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਅਪ੍ਰੈਲ ਮਹੀਨੇ ਦੀ ਪੈਨਸ਼ਨ ਆ ਉਹ ਕਦੋਂ ਮਿਲਣ ਵਾਲੀ ਆ। ਜਿਹੜੀ ਪੰਜਾਬ ਸਰਕਾਰ ਆ ਕਿ ਉਹਨੇ ਅਪ੍ਰੈਲ ਮਹੀਨੇ ਦੀ ਪੈਨਸ਼ਨ ਜਾਰੀ ਕੀਤੀ ਆ ਕਿ ਨਹੀਂ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਕੈਬਨਿਟ ਦੀ ਜਿਹੜੀ ਮੀਟਿੰਗ ਆ ਉਹ ਪਿਛਲੇ ਕੁਝ ਦਿਨ ਪਹਿਲਾਂ ਹੋਈ ਆ ਤੇ ਮੀਟਿੰਗ ਤੋਂ ਬਾਅਦ ਜਿਹੜੀ ਪੰਜਾਬ ਸਰਕਾਰ ਨੇ ਜਿਹੜਾ ਪੈਨਸ਼ਨ ਵਿਭਾਗ ਆ ਉਹਨੇ ਪੈਨਸ਼ਨ ਜਿਹੜੀ ਆ ਜਾਰੀ ਕਰ ਦਿੱਤੀ ਆ। ਫਿਲਹਾਲ ਤੁਹਾਡੇ ਬੈਂਕ ਖਾਤੇ ਦੇ ਵਿੱਚ ਨਹੀਂ ਆਈ ਤੇ ਅੱਜ ਸਤਾਰਾਂ ਅਪ੍ਰੈਲ ਨੂੰ ਜਿਹੜੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪੈਨਸ਼ਨ ਸੰਬੰਧੀ, ਤੇ ਆਉਣ ਵਾਲੇ ਇੱਕ ਦੋ ਦਿਨ ਤੱਕ ਜਿਹੜੀ ਪੈਨਸ਼ਨ ਆ ਉਹ ਤੁਹਾਡੇ ਬੈਂਕ ਖਾਤੇ ਦੇ ਵਿੱਚ ਵੀ ਆ ਜਾਵੇਗੀ, ਕਿਉਂਕਿ ਸਰਕਾਰ ਵੱਲੋਂ ਜਿਹੜਾ ਪੈਨਸ਼ਨ ਵਿਭਾਗ ਆ ਪੰਜਾਬ ਦਾ, ਉਹਦੇ ਵੱਲੋਂ ਜਿਹੜੀ ਪੈਨਸ਼ਨ ਆ ਉਹ ਜਾਰੀ ਕਰ ਦਿੱਤੀ ਗਈ ਆ ਤੇ ਇੱਕ ਦੋ ਦਿਨ ਤੱਕ ਤੁਹਾਡੇ ਬੈਂਕ ਖਾਤੇ ਦੇ ਵਿੱਚ ਵੀ ਪਹੁੰਚ ਜਾਵੇਗੀ। ਫਿਰ ਤੁਸੀਂ ਬੈਂਕ ਖਾਤਿਆਂ ਦੇ ਵਿੱਚੋਂ ਆਪਣੀ ਪੈਨਸ਼ਨ ਜਿਹੜੀ ਆ ਬੈਂਕਾਂ ਦੇ ਵਿੱਚ ਜਾ ਕੇ ਪ੍ਰਾਪਤ ਕਰ ਸਕਦੇ ਹੋ। ਫਿਲਹਾਲ ਜਿਹੜੀ ਇਸ ਮਹੀਨੇ ਦੀ ਪੈਨਸ਼ਨ ਆ ਉਹ ਪੰਦਰਾਂ ਸੌ ਹੀ ਆਊਗੀ ਤੇ ਕੈਬਨਿਟ ਮੀਟਿੰਗ ਦੇ ਵਿੱਚ ਪੱਚੀ ਸੌ ਪੈਨਸ਼ਨ ਬਾਰੇ ਕੋਈ ਵੀ ਗੱਲ ਨਹੀਂ ਹੋਈ ਤੇ ਨਾ ਹੀ ਇਸ ਸਾਲ ਦੇ ਬਜਟ ਦੇ ਵਿੱਚ ਪੱਚੀ ਸੌ ਪੈਨਸ਼ਨ ਨੂੰ ਲੈ ਕੇ ਕੋਈ ਗੱਲ ਹੋਈ ਆ। ਇਸ ਸਾਲ ਵੀ ਤੁਹਾਨੂੰ ਪੰਦਰਾਂ ਸੌ ਪੈਨਸ਼ਨ ਹੀ ਮਿਲੂਗੀ। ਆਉਣ ਵਾਲੇ ਅਗਲੇ ਬਜਟ ਦੇ ਵਿੱਚ ਹੋ ਸਕਦਾ ਸਰਕਾਰ ਪੱਚੀ ਸੌ ਪੈਨਸ਼ਨ ਬਾਰੇ ਗੱਲ ਕਰ ਸਕਦੀ ਆ। ਫਿਲਹਾਲ ਤੁਹਾਨੂੰ ਹਾਲੇ ਪੰਦਰਾਂ ਸੌ ਪੈਨਸ਼ਨ ਹੀ ਮਿਲੂਗੀ। ਤੇ ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਨ੍ਹਾਂ ਦੀ ਮਾਰਚ ਮਹੀਨੇ ਦੀ ਪੈਨਸ਼ਨ ਨਹੀਂ ਆਈ, ਤਾਂ ਉਹਦਾ ਵੱਡਾ ਕਾਰਨ ਇਹ ਆ ਕਿ ਪਿਛਲੇ ਮੰਥ ਬਜਟ ਪੇਸ਼ ਹੋਣ ਕਾਰਨ ਪੈਨਸ਼ਨਾਂ ਸੀ ਜਿਹੜੀਆਂ ਲੇਟ ਹੋ ਗਈਆਂ, ਜਿਹਦੇ ਕਰਕੇ ਆਖਿਰ ਦੇ ਵਿੱਚ ਪੈਨਸ਼ਨ ਆ ਜਿਹੜੀ ਪੰਜਾਬ ਦੇ ਵਿੱਚ ਲੋਕਾਂ ਦੇ ਖਾਤੇ ਦੇ ਵਿੱਚ ਪਾਈ ਗਈ। ਸੋ ਇਸ ਕਰਕੇ ਜਿਹੜਾ ਲੇਖਾ ਜੋਖਾ ਸੀ ਰਹਿ ਜਾਂਦਾ ਕਈ ਵਾਰ, ਪੈਸੇ ਦੀ ਕਮੀ ਕਹਿ ਲਓ ਜਾਂ ਫਿਰ ਬਜਟ ਦੇ ਵਿੱਚ ਇੱਧਰ ਉੱਧਰ ਹੋਣ ਕਰਕੇ ਜਿਹੜੀਆਂ ਬਹੁਤ ਸਾਰੇ ਲੋਕਾਂ ਦੀਆਂ ਪੈਨਸ਼ਨਾਂ ਰਹਿ ਗਈਆਂ, ਜਿਹੜੀਆਂ ਕਿ ਤੁਹਾਨੂੰ ਇਸ ਮਹੀਨੇ ਹੋ ਸਕਦਾ ਨਾਲ ਲੱਗ ਕੇ ਆ ਸਕਦੀਆਂ ਨੇ। ਪੰਦਰਾਂ ਸੌ ਪੰਦਰਾਂ ਸੌ ਤੁਹਾਨੂੰ ਤਿੰਨ ਹਜ਼ਾਰ ਰੁਪਏ ਪੈਨਸ਼ਨ ਜਿਹੜੀ ਆ ਅਪ੍ਰੈਲ ਮਹੀਨੇ ਦੇ ਵਿੱਚ ਮਿਲ ਸਕਦੀ, ਅਤੇ ਬਹੁਤ ਸਾਰੇ ਲੋਕਾਂ ਦੀਆਂ ਪੈਨਸ਼ਨਾਂ ਕੱਟੀਆਂ ਵੀ ਗਈਆਂ ਨੇ, ਕਿਉਂਕਿ ਜਿਨ੍ਹਾਂ ਨੇ ਜਾਅਲੀ ਪੈਨਸ਼ਨਾਂ ਲਗਵਾਈਆਂ ਹੋਈਆਂ ਸੀ, ਉਮਰ ਜ਼ਿਆਦਾ ਦਿਖਾ ਕੇ ਪੈਨਸ਼ਨ ਲਗਵਾਈਆਂ ਹੋਈਆਂ ਸੀ, ਸੋ ਉਹਨਾਂ ਦੀ ਪੈਨਸ਼ਨ ਦੇ ਉੱਤੇ ਸਰਕਾਰ ਵੱਲੋਂ ਕੱਟ ਮਾਰਿਆ ਗਿਆ ਹੈ। ਠੀਕ ਹੈ ਜੀ, ਤਾਂ ਉਹਨਾਂ ਲੋਕਾਂ ਨੂੰ ਪੈਨਸ਼ਨ ਜਿਹੜੀ ਆ ਉਹ ਨਹੀਂ ਮਿਲੇਗੀ। ਇਹ ਵੀ ਵੱਡਾ ਕਾਰਨ ਆ, ਇਸ ਕਰਕੇ ਉਹਨਾਂ ਦੀ ਮਾਰਚ ਮਹੀਨੇ ਦੀ ਪੈਨਸ਼ਨ ਨਹੀਂ ਆਈ ਅਤੇ ਅਪ੍ਰੈਲ ਮਹੀਨੇ ਦੇ ਵਿੱਚ ਵੀ ਉਹਨਾਂ ਨੂੰ ਪੈਨਸ਼ਨ ਜਿਹੜੀ ਆ ਉਹ ਨਹੀਂ ਮਿਲੇਗੀ। ਅਤੇ ਉਹ ਲੋਕ ਵੀ ਮਾਰਚ ਮਹੀਨੇ ਦੀ ਪੈਨਸ਼ਨ ਉਹਨਾਂ ਨੂੰ ਵੀ ਨਹੀਂ ਮਿਲੀ ਜਿਨ੍ਹਾਂ ਨੇ ਫਰਵਰੀ ਦੇ ਵਿੱਚ ਪੈਨਸ਼ਨ ਅਪਲਾਈ ਕਰੀ ਸੀ ਜਾਂ ਪੰਦਰਾਂ ਫਰਵਰੀ ਤੋਂ ਬਾਅਦ ਪੈਨਸ਼ਨ ਅਪਲਾਈ ਕਰੀ ਸੀ, ਜਿਹਦੇ ਕਾਰਨ ਉਹਨਾਂ ਨੂੰ ਮਾਰਚ ਮਹੀਨੇ ਦੀ ਪੈਨਸ਼ਨ ਨਹੀਂ ਮਿਲੀ। ਕੋਈ ਜਿਹੜਾ ਸਰਕਾਰ ਦਾ ਬਜਟ ਸੀ ਉਹ ਪੰਦਰਾਂ ਫਰਵਰੀ ਤੋਂ ਪਹਿਲਾਂ ਜਿਹੜੇ ਲੋਕ ਸੀ ਉਹਨਾਂ ਨੂੰ ਜਿਹੜੀ ਪੈਨਸ਼ਨ ਆ ਦਿੱਤੀ ਗਈ, ਜਿਨ੍ਹਾਂ ਨੇ ਪੰਦਰਾਂ ਤੋਂ ਬਾਅਦ ਅਪਲਾਈ ਕਰਿਆ ਜਾਂ ਫਿਰ ਮਾਰਚ ਦੇ ਆਹ ਪਹਿਲੇ ਹਫ਼ਤੇ ਅਪਲਾਈ ਕਰਿਆ ਜਾਂ ਮਾਰਚ ਦੇ ਮਹੀਨੇ ਵਿੱਚ ਅਪਲਾਈ ਕਰਿਆ, ਉਹਨਾਂ ਨੂੰ ਪੈਨਸ਼ਨ ਜਿਹੜੀ ਆ ਨਹੀਂ ਮਿਲੀ। ਉਹਨਾਂ ਨੂੰ ਇਸ ਮਹੀਨੇ ਅਪ੍ਰੈਲ ਦੇ ਵਿੱਚ ਜਿਹੜੀ ਆ ਉਹ ਪੈਨਸ਼ਨ ਮਿਲੂਗੀ। ਅੱਜ ਜਾਂ ਕੱਲ੍ਹ ਦੇ ਵਿੱਚ ਤੁਹਾਡੇ ਬੈਂਕ ਖਾਤੇ ਦੇ ਵਿੱਚ ਜਿਹੜੀ ਪੈਨਸ਼ਨ ਆ ਉਹ ਆ ਜਾਊਗੀ। ਫਿਲਹਾਲ ਤੁਹਾਨੂੰ ਹਾਲੇ ਪੰਦਰਾਂ ਸੌ ਰੁਪਈਆ ਪੈਨਸ਼ਨ ਜਿਹੜੀ ਆ ਉਹ ਮਿਲੂਗੀ, ਪੱਚੀ ਸੌ ਪੈਨਸ਼ਨ ਜਿਹੜੀ ਆ ਉਹ ਨਹੀਂ ਮਿਲੂਗੀ। ਸੋ ਪੰਜਾਬ ਸਰਕਾਰ ਵੱਲੋਂ, ਪੈਨਸ਼ਨ ਵਿਭਾਗ ਵੱਲੋਂ ਪੈਨਸ਼ਨ ਜਿਹੜੀ ਆ ਉਹ ਜਾਰੀ ਕਰ ਦਿੱਤੀ ਗਈ ਹੈ ਅਤੇ ਇੱਕ ਦਿਨ ਤੱਕ ਤੁਹਾਨੂੰ ਜਿਹੜੀ ਪੈਨਸ਼ਨ ਮਿਲ ਜੂਗੀ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾਵਾਰ ਜਿਹੜੀ ਪੈਨਸ਼ਨ ਇਹ ਮਿਲੂਗੀ। ਸੋ ਇਸ ਪੈਨਸ਼ਨ ਸੰਬੰਧੀ ਤਾਜ਼ਾ ਅਪਡੇਟ, ਵੱਡੀ ਜਾਣਕਾਰੀ ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।